ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਤ ਬਾਈ ਕੋਲ ਆਏ ਹਾਂ ਦੋਸਤੋ। ਵੀਰ ਅਮਰਤ ਦਾ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇੱਕ ਨੀਲੀ ਰਾਵੀ ਦੀ ਮੱਝ ਦੋਸਤੋ ਦਿਖਾ ਦਾਂਗੇ ਤੁਹਾਨੂੰ, ਠੀਕ ਆ ਜੀ। ਸੋ ਗੱਭਣ ਆ, ਤਿਆਰੀ ਤੇ ਮੱਝ ਆ, ਪੂਰੀ ਰਿਕਾਰਡ ਪਿਛਲੇ ਸੂਬਿਆਂ ਦੀ। ਇਸ ਵਾਰ ਮਿਲਕ ਰਿਕਾਰਡ ਦੋਸਤੋ ਕਿੰਨਾ ਦੇ ਸਕਦੀ ਹੋ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਕਵਰੇਜ ਵਿੱਚ ਮਿਲ ਜੂਗੀ। ਤੇ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਪਿਓਰ ਮੱਝ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘੜਕੇ ਕਰਨੀ ਆ, ਨੇੜੇ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਉੱਨੀ ਅਪ੍ਰੈਲ ਆ ਤਰੀਕ, ਤੁਸੀਂ ਅੱਜ ਨੋਟ ਕਰ ਲਓ। ਸਮਾਂ ਦੋਸਤੋ ਸ਼ਾਮ ਦੇ ਕੋਈ ਪੰਜ ਸਾਢੇ ਪੰਜ ਵਜੇ ਦਾ। ਆਓ ਕਰਦੇ ਹਾਂ ਡਿਟੇਲ ਸਾਂਝੀ, ਲੈਂਦੇ ਹਾਂ ਪੂਰੀ ਇਨਫੋਰਮੇਸ਼ਨ ਵੀਰ ਅਮਰਤ ਤੋਂ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ।
ਅਮਰਤ, ਅੱਜ ਆਪਣੇ ਕੋਲ ਇੱਕ ਨਗ ਜਿਹੜਾ ਆਇਆ ਵਿਕਾਊ।
ਵੀਰੇ ਨੀਲੀ ਦੀ ਮੱਝ ਆ, ਤੀਜਾ ਸੂਆ ਸੂਣੀ ਗਾੜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸਮਾਂ ਕਿੰਨਾ ਕੁ ਅਜੇ ਪਿਆ?
ਵੀਰੇ ਲੈ ਜਾਊਗੀ ਅੱਠ ਦਸ ਦਿਨ।
ਅੱਠ ਤੋਂ ਦਸ ਕੁ ਦਿਨ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਸੂਆ ਤੀਜਾ।
ਹਾਂਜੀ ਹਾਂਜੀ ਤੀਜਾ।
ਅੱਛਾ ਅਮਰਤ, ਪਿਛਲੇ ਸੂਬਿਆਂ ਦੀ ਕੋਈ ਡਿਟੇਲ ਇਹਦੀ ਪੁੱਛੀ?
ਵੀਰੇ ਪਹਿਲਾਂ ਨੇ ਚੌਦਾਂ ਕਿਲੋ ਦੁੱਧ ਚਵਾਇਆ, ਐਰਕੀ ਆਂਦੇ ਸੀ ਦੂਜੇ ਸੂਏ ਨੇ ਸਤਾਰਾਂ ਕਿਲੋ ਦੁੱਧ ਚਵਾਇਆ।
ਠੀਕ ਆ ਜੀ।
ਨਾਰਮਲ ਹੀ ਆਂਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਤੁਹਾਡੀ ਮੈਂ ਭਰੂਗੀ, ਚੱਲ ਜ਼ਿਆਦਾ ਨਹੀਂ ਤੇ ਇੰਨਾ ਤੇ ਨਾਰਮਲ ਭਰੀ ਜਾਊ ਵੀਹ ਦੀ ਉਮੀਦ ਤੇ। ਤੁਹਾਨੂੰ ਪਤਾ ਜਿੱਦਾਂ ਵਜਨ ਲੋਡ ਆ ਕਰੀ ਜਾਂਦੇ ਆ ਆਪਣੇ ਸੇਵਾ ਦਾ ਗਾੜੀ।
ਹੂੰ, ਬਿਲਕੁਲ ਬਿਲਕੁਲ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਪੂਰੀ ਪ੍ਰੋਪਰ ਤੁਹਾਨੂੰ ਆਪਾਂ ਇਹ ਮੱਝ ਦਿਖਾ ਦਿੰਨੇ ਆ। ਤੀਜਾ ਸੂਆ ਇਸ ਮੱਝ ਨੇ ਸੂਣਾ, ਟੇਢੇ ਕੱਟ ਦੇ ਵਿੱਚ ਆ, ਨੀਲੀ ਰਾਵੀ ਦੀ ਮੱਝ ਆ, ਠੀਕ ਆ ਜੀ। ਮਗਰਲੇ ਖੁਰ ਤੋਂ ਉੱਤੇ ਆ, ਅੱਖ ਬਿੱਲੀ ਮਣਕੀ, ਠੀਕ ਆ ਜੀ। ਸੋ ਕੱਦ ਕਾਠ ਦੀ ਪੂਰੀ ਵੱਡੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣਾ ਸਰੀਰਕ ਢਾਂਚਾ ਮੱਝ ਦਾ, ਚੌੜੇ ਪਿੱਠ ਪੁੜੇ ਦੇ ਵਿੱਚ, ਠੀਕ ਆ ਜੀ। ਸੋ ਵਜਨ ਪੂਰਾ, ਠੀਕ ਆ ਜੀ, ਵਜਨਦਾਰ ਆ, ਫੁੱਲ ਬੜਾ ਫੁੱਲ। ਤੇ ਦਸ ਕੁ ਦਿਨ ਹਜੇ ਬਾਕੀ ਆ, ਅੱਠ ਤੋਂ ਦਸ ਕੁ ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ, ਠੀਕ ਆ। ਤੇ ਉਸ ਅਕੋਰਡਿੰਗ ਤੁਸੀਂ ਕੋਈ ਵੀਰ ਸੌਦਾ ਕਰ ਸਕਦੇ ਜੇ। ਜਿਹੜੇ ਵੀਰ ਨੇ ਪੈਸੇ ਚੰਗੇ ਖਰਚ ਕਰਨੇ ਆ ਦੋਸਤੋ, ਚੰਗੇ ਪਸ਼ੂ ਦੀ ਭਾਲ ਦੇ ਵਿੱਚ ਆ, ਠੀਕ ਆ, ਤੇ ਚੰਗਾ ਪਸ਼ੂ ਲੱਭ ਰਹੇ ਆ, ਤਾਂ ਤੁਸੀਂ ਇਹਨੂੰ ਜ਼ਰੂਰ ਹੱਥ ਪਾ ਸਕਦੇ ਜੇ। ਚੌੜੇ ਪਿੱਠ ਪੁੱਠ ਦੇ ਵਿੱਚ, ਵਜਨ ਲੋਡ ਪੂਰਾ ਮੱਝ ਦਾ। ਪਿਛਲੇ ਸੂਬਿਆਂ ਦੇ ਵਿੱਚ ਵੀ ਮਿਲਕ ਰਿਕਾਰਡ ਚੰਗਾ ਭਰਿਆ ਇਸ ਮੱਝ ਨੇ, ਠੀਕ ਆ। ਇਸ ਵਾਰ ਤੀਜਾ ਸੂਆ ਸੂੰਦੀ ਆ। ਤੇ ਬਾਕੀ ਅਮਰਤ, ਤਿੱਪਣ ਤੁੱਪਣ ਦੀ ਆਪਣੀ ਪੂਰੀ ਤਸੱਲੀ ਆ।
ਵੀਰੇ ਤੈਨੂੰ ਪਤਾ ਰਕਮ ਦੀ ਚੀਜ਼ ਤੇ ਪੰਜ ਦੀ ਤਾਂ ਫੁੱਲ ਗਰੰਟੀ ਆਪਣੀ ਆਪਦੀ, ਕੋਈ ਵੀਰ ਆ ਕੇ ਪੂਰੀ ਭਰਾ ਕੇ ਥੱਲੀ ਐ ਪੂਰੀ ਤਸੱਲੀ ਕਰ ਲਈ ਹਨਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਲੈ ਵੀ ਤੋ ਦੋਸਤੋ, ਤਿੱਪਣ ਦੀ ਅਮਰਤਾਂ ਦਾ ਪੂਰੀ ਆਪਣੀ ਤਸੱਲੀ ਆ, ਕਿਉਂਕਿ ਅੱਗੋਂ ਪੈਸੇ ਖਰਚ ਕਰਕੇ, ਚੰਗੇ ਪੈਸੇ ਖਰਚ ਕਰਕੇ ਆਪ ਖਰੀਦੀ ਆ।
ਹਾਂਜੀ।
ਤੇ
ਵੀਰੇ ਬਹੁਤ ਜ਼ਿਆਦੀ ਵਹਿਣ ਬਣਨੀ ਆ, ਵਲੈਤਨ ਗਾਂ ਬਣੂ ਥੱਲਿਓਂ ਜਦੋਂ ਬਣੀ, ਹਜੇ ਸ਼ਹਿਦ ਆਉਣ ਦਿਆ।
ਹਾਂ, ਲਓ ਵੀ ਦੋਸਤੋ, ਠੀਕ ਆ ਜੀ। ਸੋ ਗੱਲਾਂ ਗਾਂਹ ਦੀਆਂ ਨੇ ਕਰਮਾਂ ਵਾਲੀ। ਕਾਫੀ ਵੀਰਾਂ ਦੀ ਦੋਸਤੋ ਭਾਲ ਹੁੰਦੀ ਹੈ ਵੀ ਚੰਗਾ ਪਸ਼ੂ ਖਰੀਦੀਏ, ਤੇ ਟੇਢੇ ਕੱਟ ਦੇ ਵਿੱਚ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਚਲਾ ਕੇ ਦਿਖਾ ਦਿੰਦੇ ਆ।
ਹਾਂ
ਨੀਲੀ ਰਾਵੀ ਦੇ ਵਿੱਚ ਇਹ ਮੱਝ। ਤੇ ਬਾਕੀ ਪਸ਼ੂ ਕਾਫੀ ਤੁਸੀਂ ਵੇਖਦੇ ਰਹਿੰਦੇ ਜੇ, ਪੂਰੀ ਵਜਨ ਵਾਲੀ ਆ, ਫੁੱਲ ਬੜਾ ਫੁੱਲ ਵਜਨ ਲੋਡ ਵਾਲੀ। ਬਾਕੀ ਥਣ ਭਾਂਡਾ ਪੂਰਾ ਡਬਲ, ਚੱਡਾ ਚੁੱਡਾ ਕਾਫੀ ਸੋਹਣਾ ਬਣਾ ਰਹੀ ਹੈ। ਬਾਕੀ ਦਸਾਂ ਕੁ ਦਿਨਾਂ ਦਾ, ਅੱਠਾਂ ਦਿਨਾਂ ਦੇ ਦੌਰਾਨ ਹੋਰ ਵੀ ਉਮੀਦ ਆਪਾਂ ਕਰਦੇ ਹਾਂ ਵੀ ਸੋਹਣਾ ਲੇਵਾ ਹਵਾਨਾ ਬਣਾ ਕੇ ਤਿਆਰ ਕਰ ਲੂਗੀ।
ਆਹ ਦੇਖੋ ਜੀ, ਠੀਕ ਹੈ। ਸੋ ਭਾਰੇ ਜੁੱਸੇ ਦੀ ਆ। ਬਾਕੀ ਪਿੱਠ ਪੁੜੇ ਤੋਂ ਵੇਖ ਕੇ ਮੋਸਟਲੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਚੌੜੇ ਪਿੱਠ ਪੁੜੇ ਦੇ ਵਿੱਚ ਫੁੱਲ ਬੜਾ ਫੁੱਲ ਵਜਣ ਵਾਲੀ ਆ, ਸੋਹਣੇ ਥਣ ਭਾਂਡੇ ਦੀ ਤੇ ਬਿਲਕੁਲ ਵਿਰਲਾਂ ਤੇ ਥਣ ਆ, ਠੀਕ ਆ ਜੀ। ਲੰਬੇ ਥਣ ਆ, ਵਿਰਲਾਂ ਤੇ ਥਣ ਆ। ਚੱਡਾ ਚੁੱਡਾ ਕਾਫੀ ਸੋਹਣਾ ਬਣਾ ਰਹੀ ਹੈ। ਬਾਕੀ ਬਿਲਕੁਲ ਐਨ ਪੱਟਾਂ ਦੇ ਸਣ ਦੇ ਵਿਚਕਾਰ ਪਿੱਛੇ ਸੂਹ ਨਾਲ ਜਿਹੜਾ ਦੋਸਤੋ ਟੱਚ ਕਰੂਗਾ ਲੇਵਾ। ਅੱਠਾਂ ਦਸਾਂ ਦਿਨਾਂ ਦਾ ਹਜੇ ਸਮਾਂ ਬਾਕੀ ਆ, ਜਿੱਦਾਂ ਦੱਸ ਹੀ ਦਿੱਤਾ ਬਿਲਕੁਲ, ਠੀਕ ਆ ਜੀ। ਤੇ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਖਿਲਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਅਮਰਤ ਮਾੜਾ ਜਿਹਾ ਖਿਲਾਰਿਓ ਜਿੱਥੇ ਆ ਟੇਢੇ ਕੱਟ ਇਧਰੋਂ ਦਿਖਾ ਦਿਓ ਜੀ ਮਾੜਾ ਜਿਹਾ। ਹਾਂ, ਆਹ ਲਓ ਜੀ,
ਪੂਰੀ ਸਿਰ ਦੇ ਵਿੱਚ ਮੇਰੇ ਜਿੱਡੀ ਵੇਖੋ।
ਲਓ ਜੀ, ਫੁੱਲ ਬੜਾ ਫੁੱਲ, ਇੱਕ ਬੰਦੇ ਜਿੱਡੀ ਹਾਈਟ ਆ ਭਰਾਵੋ ਇਸ ਮੱਝ ਦੀ, ਠੀਕ ਆ ਜੀ। ਬਾਕੀ ਆ ਤੁਹਾਨੂੰ ਵਿਖਾਈਏ ਆਪਾਂ ਉਲਟ ਬਹਿਣੀ ਵਾਲੀ ਸਾਈਡ। ਆਹ ਦੇਖੋ, ਠੀਕ ਆ। ਅਮਰ ਤੋਂ ਤੋਰ ਗਈ ਇੱਕ ਵਾਰੀ ਥੋੜਾ ਜਿਹਾ ਹੋਰ ਲੰਮਾ ਤੋਰ ਲਿਆ ਜੀ ਇੱਧਰ ਨੂੰ।
ਉਹ ਵੀ ਠੰਡੀ ਧੀਰੀ ਹੈ ਕਰਮਾਂ ਵਾਲੀ।
ਹਾਂ, ਸੋ ਕਾਫੀ ਖੂਬਸੂਰਤ ਕੁਆਲਿਟੀ ਦੀ ਦੋਸਤੋ ਇਹ ਮੱਝ ਆ, ਠੀਕ ਆ ਜੀ। ਸੋ ਪੈਸੇ ਵੀ ਚੰਗੇ ਖਰਚ ਕਰਨੇ ਪੈਂਦੇ ਆ ਦੋਸਤੋ ਇਹੋ ਜਿਹਾ ਪਸ਼ੂ ਧੰਨ ਖਰੀਦਣਾ ਹੋਵੇ, ਤੇ ਬਾਕੀ ਚੀਜ਼ ਦੇ ਵਿੱਚ ਤਾਂ ਕੋਈ ਸ਼ੱਕ ਹੈ ਹੀ ਨਹੀਂਗਾ, ਠੀਕ ਆ ਜੀ। ਸੋ ਜਿਹੋ ਜਿਹੀ ਚੀਜ਼ ਤੁਸੀਂ ਭਾਲਦੇ ਹੋ, ਮੈਨੂੰ ਲੱਗਦਾ ਵੀ ਕਈ ਵਾਰ ਉਹੋ ਜਿਹੀ ਚੀਜ਼ ਅਗਲੇ ਕਸਟਮਰ ਨੂੰ, ਅਗਲੇ ਗਾਹਕ ਨੂੰ ਮਿਲ ਜਾਣੀ ਹੁੰਦੀ ਹੈ, ਕਿਉਂਕਿ ਹਰ ਇੱਕ ਵੀਰ ਦੀ ਭਾਲ ਹੁੰਦੀ ਆ, ਇੱਕ ਇੱਛਾ ਹੁੰਦੀ ਹੈ ਵੀ ਇੱਕ ਚੰਗਾ ਪਸ਼ੂ ਧੰਨ ਖਰੀਦੀਏ, ਤੇ ਉਹ ਵੀ ਬਿਲਕੁਲ ਨਸਲ ਬਰੀਡ ਦੇ ਵਿੱਚ, ਚਾਹੇ ਮੋਹਰਾ ਦੇ ਵਿੱਚ ਕਿਸੇ ਵੀਰਾਂ ਦਾ ਸ਼ੌਂਕ ਆ, ਚਾਹੇ niliravi ਦੇ ਵਿੱਚ। ਤੇ ਮੈਨੂੰ ਲੱਗਦਾ ਵੀ ਇਹ ਵੀ ਬਹੁਤ ਵੱਡਾ ਸ਼ੌਂਕ ਆ ਕਈਆਂ ਵੀਰਾਂ ਦਾ। ਬਾਕੀ ਬੱਚੇ ਬੁੱਚੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਚੰਗੇ ਲੈ ਸਕਦੇ ਹਾਂ। ਹੋ ਸਕਦਾ ਵੀ ਅੱਗੋਂ niliravi ਦਾ ਸੀਮਨ ਕਿਸੇ ਵੀਰ ਨੇ ਚੰਗਾ ਭਰਵਾਇਆ ਹੋਵੇ, ਠੀਕ ਹੈ ਜੀ,
ਹਾਂਜੀ, ਪੂਰੀ ਵੱਡੀ ਮੈਂ ਵੀਰੇ।
ਠੀਕ ਹੈ ਜੀ। ਸੋ ਜਿਹੜਾ ਕੋਈ ਵੀਰ ਸੌਦਾ ਕਰਨ ਆ ਰਿਹਾ ਦੋਸਤੋ, ਇੱਕ ਗੱਲ ਤੁਸੀਂ ਜ਼ਰੂਰ ਆਈਡੀਆ ਮੰਨ ਕੇ ਖਰੀਦਿਓ ਵੀ ਫੁੱਲ ਵੱਡੀ ਆ, ਠੀਕ ਹੈ ਜੀ, ਕੋਈ ਛੋਟੀ ਨਹੀਂ ਗੀ। niliravi ਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਫੁੱਲ ਵੱਡੀ ਹਾਈਟ ਆ, ਠੀਕ ਆ ਜੀ। ਇੱਕ ਮਧਰੀ ਡੋਲੀ ਵਾਲੀਆਂ ਮੱਝਾਂ ਆਉਂਦੀਆਂ ਵੀ ਛੋਟੀ ਗੋਡੀ ਵਾਲੀਆਂ, ਠੀਕ ਆ, ਥੋੜੀਆਂ ਸਮੱਧਰ ਕੱਦ ਦੇ ਵਿੱਚ, ਇਹ ਫੁੱਲ ਵੱਡੀ ਹਾਈਟ ਦੇ ਵਿੱਚ ਆ। ਵਜਨ ਵੁਜਨ ਤਾਂ ਤੁਸੀਂ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ ਵੀ ਸੋਹਣੇ ਵਜਨ ਦੇ ਵਿੱਚ ਆ, ਕਿਸੇ ਪਾਸਿਓਂ ਕੋਈ ਕਿੰਤੂ ਪਰੰਤੂ ਵਾਲੀ ਗੱਲ ਹੀ ਨਹੀਂ ਗੀ, ਕਿਸੇ ਪਾਸਿਓਂ ਖੁੰਝੀ ਨਹੀਂ ਕਰਮ ਵਾਲੀ ਆ। ਵੇਖੋ ਅਮਰ ਤਾਂ ਪਹਿਲੇ ਸੂਬੇ ਦੂਜੇ ਸੂਬੇ ਦੇ ਵਿੱਚ ਕੀ ਪੰਦਰਾਂ ਲੀਟਰ ਤੋਂ ਪਲੱਸ ਹੀ ਚੱਲੀ ਫਿਰਾਂ ਦੇ।
ਵੀਰੇ ਪਹਿਲਾਂ ਨੇ ਚੌਦਾਂ ਕਿਲੋ ਚੋਇਆ, ਦੂਜੇ ਦੇ ਸਤਾਰਾਂ ਐਰਕੀ ਆਂਦੇ ਵੀਹ ਨੂੰ ਹੱਥ ਫੇਰੂਗੀ, ਪਰ ਆਪਾਂ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਈ ਜਾਵੇ।
ਇਹ ਪੰਦਰਾਂ ਸੋਲਾਂ ਸਤਾਰਾਂ ਲੀਟਰ ਦੁੱਧ ਬਹੁਤ ਹੁੰਦਾ।
ਹਾਂ ਵੀਰੇ, ਪੂਰੀ ਵੱਡੀ ਮੈਂ ਵੀਰੇ ਵੀਹ ਕਿਲੋ ਦੀ ਉਮੀਦ ਆਂਦੇ ਆ ਕਿ ਐਰਕੀ ਮੈਂ ਤੁਹਾਨੂੰ ਪਤਾ ਤੀਜੇ ਸੂਏ ਡੰਗਰ ਦੁੱਧ ਦਿੰਦਾ ਜ਼ਿਆਦਾ।
ਚਲੋ ਐਡੀ ਮੱਝ ਤੋਂ ਉਮੀਦ ਆਪਾਂ ਕਰ ਸਕਦੇ ਹਾਂ। ਬਾਕੀ ਅੱਗੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ। ਹਾਂ ਜੀ, ਹਾਂ ਜੀ, ਲੈ ਵੀ ਮੋੜ ਲਾ ਵੀਰ ਅਮਰਤ।
ਹਾਂ, ਬਾਹਲੀ ਜ਼ਿਆਦੀ ਚੰਗੀ ਮੈਂ ਵੀਰੇ।
ਲੋ ਵੀ ਸੋ ਪੂਰੀ ਟੌਪ ਕੁਆਲਿਟੀ ਦੀ ਦੋਸਤੋ ਵੀਰ ਅਮਰਤ ਨੇ ਲਿਆ ਕੇ ਇਹ niliravi ਦੀ ਮੱਝ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਸੋ ਪਸੰਦ ਆਊਗੀ। ਬਾਕੀ ਹਰ ਇੱਕ ਪੱਖ ਤੋਂ, ਹਰ ਇੱਕ ਐਂਗਲੋਂ ਤੁਸੀਂ ਦੇਖ ਸਕਦੇ ਜੀ, ਠੀਕ ਹੈ, ਸੱਜੇ ਖੱਬੇ ਬੈਕ ਸਾਈਡ ਤੋਂ। ਸੋ ਕਾਫੀ ਸੰਭੀ ਸੰਭਾਲੀ ਜਿਹੜੀ ਆ, ਕਾਫੀ ਸੰਭੀ ਸੰਭਾਲੀ ਜਿਹੜੀ ਦੋਸਤੋ ਇਹ ਮੱਝ। ਆ ਲਓ ਲਓ ਜੀ, ਟੌਪ ਕੁਆਲਿਟੀ ਦੀ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਪਸ਼ੂ ਧਨ ਆ, ਠੀਕ ਆ। ਅੱਛਾ ਅਮਰਤ ਵੀਰੇ, ਕੀ ਡਿਮਾਂਡ ਕਰਦੇ ਆ ਇਸ ਮੱਝ ਦੀ ਵੀਰੇ, ਕੀ ਲੈਣ ਦੇਣ ਰਹੂਗਾ?
ਇਹਦਾ ਵੀਰ ਮੁੱਲ ਭਣਾ ਕਰ ਲਈਏ ਇੱਕ ਪੰਤਾਲੀ, ਭਣਾ ਚਾਲੀ, ਇੱਕ ਪੈਂਤੀ ਦੀ ਹਾਂ ਨਾ ਹੀ ਆ।
ਇੱਕ ਪੈਂਤੀ ਯੈਸ ਨੋ ਹੈ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਲਓ ਦੋਸਤੋ, ਡਿਮਾਂਡ ਚਾਹੇ ਇੱਕ ਲੱਖ ਪੰਤਾਲੀ ਆ, ਸਮਥਿੰਗ ਕੁਛ ਵੀ ਹੈ, ਠੀਕ ਆ ਜੀ। ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। ਸੋ ਫੁੱਲ ਹੈਵੀ weight ਦੇ ਵਿੱਚ ਆ, ਠੀਕ ਆ ਜੀ, ਹੈਵੀ ਬੋਡੀ weight ਆ, ਵਜਨ ਲੋਡ ਫੁੱਲ ਬਟਾ ਫੁੱਲ ਆ, ਫੁੱਲ ਵਜਨਦਾਰ। ਤੇ ਹਾਈਟ ਕੱਦ ਪਹਿਲਾਂ ਮੈਂਸ਼ਨ ਕਰ ਦਿੱਤਾ ਵੀ ਫੁੱਲ ਵੱਡੀ ਹਾਈਟ ਦੇ ਵਿੱਚ ਆ ਤੇ ਸੋਹਣੇ ਪਿੱਠ ਪੁੜੇ ਦੇ ਵਿੱਚ। ਬਾਕੀ ਮਿਲਕਿੰਗ ਮਗਰਲੇ ਸੂਬਿਆਂ ਦੀ ਵੀ ਤੁਹਾਨੂੰ ਬਿਲਕੁਲ ਆਪਾਂ ਮੈਂਸ਼ਨ ਕਰ ਦਿੱਤੀ ਹੈ ਵੀ ਕਿੰਨਾ ਕਿੰਨਾ ਮਿਲਕ ਜਿਹੜਾ ਇਸ ਮੱਝ ਨੇ ਭਰਿਆ, ਠੀਕ ਆ ਜੀ, ਜੋ ਪਿੱਛੋਂ ਦੱਸਿਆ ਉਸ ਮੁਤਾਬਕ। ਸੋ ਕੋਈ ਵੀਰ ਆਪਦੀ ਤੁਸੀਂ ਸਮਝ ਨਾਲ ਜਿਹੜੀ ਆ ਇਹ ਮੱਝ ਖਰੀਦ ਸਕਦੇ ਜੇ, ਤਿੱਪ ਕੇ ਵਰਾ ਕੇ ਤਸੱਲੀ ਕਰੋ, ਠੀਕ ਆ ਜੀ। ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ। ਤੇ ਅਮਰਤ ਦੀ ਡਿਮਾਂਡ ਤਾਂ ਵੀਰੇ ਦੱਸਤੀ ਆ, ਬਾਕੀ ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਨੰਬਰ ਵੀਰੇ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਤੇ ਚੌਵੀ ਉਨੱਤੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਬਾਕੀ ਤਿੱਪਣ ਦੀ ਤੇ ਭਾਰ ਪਿੱਛੇ ਦੀ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ। ਸੋ ਕੋਈ ਵੀਰ ਆਉਂਦਾ, ਬਾਕੀ ਆਪਦੀ ਸਮਝ ਨਾਲ ਵੀ ਤੁਸੀਂ, ਠੀਕ ਹੈ ਜੀ, ਵੇਖ ਸਕਦੇ ਜੇ, ਤਿੱਪ ਕੇ ਭਰਾ ਕੇ ਤਸੱਲੀ ਕਰੋ। ਤੇ ਜਿਹੜਾ ਕੋਈ ਵੀਰ ਆਨਲਾਈਨ ਖਰੀਦਦਾ, ਉਹ ਆਂਦਾ ਵੀ ਆਪਾਂ ਤਸੱਲੀ ਤੇ ਭੇਜ ਦਾਂਗੇ, ਕੋਈ ਭਾਰ ਦੀ ਪਿੱਛੇ ਦੀ ਕੋਈ ਸਮੱਸਿਆ ਨਹੀਂ ਹੈਗੀ। ਇਸ ਕਰਕੇ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤੁਸੀਂ ਜਿਹੜਾ ਸੌਦੇ ਦੀ ਗੱਲਬਾਤ ਕਰ ਸਕਦੇ ਜੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੰਧੂ।